2025 ਨਾਲ ਥੋੜ੍ਹਾ ਜਿਹਾ ਕੰਪੇਅਰ ਕਰਨ ਦਾ ਇੱਕ ਗੀਤ ਤੁਹਾਡੇ ਨਾਲ ਸਾਂਝਾ ਕਰਨ ਜਾ ਰਿਹਾ। ਗੁਸਤਾਖੀ ਲਈ ਮਾਫੀ, ਆਵਾਜ਼ ਮੇਰੀ ਬਾਹਲੀ ਚੰਗੀ ਨਹੀਂ ਹੈਗੀ, ਬਰਦਾਸ਼ਤ ਕਰ ਲਿਓ। ਪਿੰਡ ਦੀ ਸੱਥ ਦੇ ਵਿੱਚ ਦੋ ਬਾਬੇ ਬੈਠੇ ਹੁੰਦੇ ਆ। ਸਵੇਰ ਦਾ ਸਮਾਂ, ਉਹ ਜੋ ਵਿਚਾਰ ਚਰਚਾ ਕਰਦੇ ਨੇ, ਉਹਨੂੰ ਇੱਕ ਗੀਤ ਦੇ ਰਾਹੀਂ ਮੈਂ ਸਾਂਝਾ ਕਰਨ ਜਾ ਰਿਹਾ ਕਿ ਪਿੰਡ ਦੀ ਫਿਰਨੀ ਵਾਲੇ ਰਾਹ ਤੇ, ਪਿੰਡ ਦੀ ਫਿਰਨੀ ਵਾਲੇ ਰਾਹ ਤੇ, ਸੱਥ ਸਹਿਕਦੀ ਆਖਰੀ ਸਾਹ ਤੇ, ਸੱਥ ਸਹਿਕਦੀ ਆਖਰੀ ਸਾਹ ਤੇ, ਓਏ ਖੂੰਡੀ ਦੇ ਨਾਲ ਤੁਰਦੇ ਬਾਬੇ, ਖੁੰਡ ਦੇ ਉੱਤੇ ਬਹਿ ਗਏ ਆ ਕੇ। ਕੀ ਕਹਿੰਦੇ ਨੇ ਜੀ? ਕਿ ਦੁੱਧ ਤਾਂ ਦੋਧੀ ਲੈ ਜਾਂਦੇ ਨੇ, ਓਏ ਦੁੱਧ ਤਾਂ ਦੋਧੀ ਲੈ ਜਾਂਦੇ ਨੇ, ਸਾਰੇ ਪਿੰਡ ਚੋਂ ਧੂ ਕੇ ਜਾਗਰਾ ਤੱਤੀਆਂ ਚਾਹਾਂ ਨੇ। ਹੋ ਪਏ ਕਾਲਜੇ ਫੂਕ ਕੇ ਜਾਗਰਾ ਤੱਤੀਆਂ ਚਾਹਾਂ ਨੇ, ਪਏ ਕਾਲਜੇ ਫੂਕ ਕੇ ਜਾਗਰਾ ਤੱਤੀਆਂ ਚਾਹਾਂ ਨੇ। ਓਏ ਕੰਮ ਸਭ ਛੱਡ ਕੇ ਭਈਆਂ ਉੱਤੇ, ਕੰਮ ਸਭ ਛੱਡ ਕੇ ਭਈਆਂ ਉੱਤੇ, ਖੁਦ ਸਰਦਾਰ ਪਏ ਨੇ ਸੁੱਤੇ, ਖੁਦ ਸਰਦਾਰ ਪਏ ਨੇ ਸੁੱਤੇ। ਓ ਕੇਹੀ ਚੰਦਰੀ ਹਵਾ ਫਿਰ ਗਈ, ਓਏ ਮੱਝਾਂ ਛੱਡੀਆਂ ਰੱਖ ਲਏ ਕੁੱਤੇ। ਓਏ ਰਾਮੂ ਭਈਆ ਲੈ ਕੇ ਟਰੈਕਟਰ, ਓ ਗਿਆ ਪਹੁੰਚ ਬਿਹਾਰ ਦੀ ਜੂਹ ਤੇ ਜਾਗਰਾ ਤੱਤੀਆਂ ਚਾਹਾਂ ਨੇ। ਓ ਪਏ ਕਾਲਜੇ ਫੂਕ ਕੇ ਜਾਗਰਾ ਤੱਤੀਆਂ ਚਾਹਾਂ ਨੇ। ਓ ਕੈਸੇ ਹੋ ਗਏ ਰੱਬ ਦੇ ਭਾਣੇ, ਕੈਸੇ ਹੋ ਗਏ ਰੱਬ ਦੇ ਭਾਣੇ, ਓਏ ਖਿੱਚ ਰਜਾਈਆਂ ਵਿੱਚੋਂ ਨਿਆਣੇ, ਓਏ ਖਿੱਚ ਰਜਾਈਆਂ ਵਿੱਚੋਂ ਨਿਆਣੇ। ਓ 7 ਵਜਦੇ ਨੂੰ ਬੈਨ ਚੜ੍ਹਾ ਤੇ, ਕੱਸ ਕੇ ਟਾਈਆਂ ਬਦਲ ਕੇ ਬਾਣੇ। ਓਏ 7 ਵਜਦੇ ਨੂੰ ਬੈਨ ਚਾੜ੍ਹ ਤੇ, ਕੱਸ ਕੇ ਟਾਈਆਂ ਬਦਲ ਕੇ ਬਾਣੇ। ਓਏ ਸੂਲੀ ਉੱਤੇ ਟੰਗਿਆ ਬਚਪਨ, ਸੂਲੀ ਉੱਤੇ ਟੰਗਿਆ ਬਚਪਨ, ਓਏ ਮੈਨੂੰ ਬਚਾ ਲੋ ਕੂਕ ਕੇ ਜਾਗਰਾ ਤੱਤੀਆਂ ਚਾਹਾਂ ਨੇ। ਹੋ ਪਏ ਕਾਲਜੇ ਫੂਕ ਕੇ ਜਾਗਰਾ ਤੱਤੀਆਂ ਚਾਹਾਂ ਨੇ। ਹੋ ਪਿੰਡਾਂ ਦੀ ਜੋ ਸਾਦਗੀ ਖਾ ਗਏ, ਓ ਪਿੰਡਾਂ ਦੀ ਜੋ ਸਾਦਗੀ ਖਾ ਗਏ, ਨਵੇਂ ਨਸ਼ੇ ਤੇ ਫੈਸ਼ਨ ਆ ਗਏ, ਨਵੇਂ ਨਸ਼ੇ ਤੇ ਫੈਸ਼ਨ ਆ ਗਏ। ਓ ਪੱਛਮੀ ਸੋਚ ਦੇ ਨਵੇਂ ਪੁਜਾਰੀ, ਸੰਗ ਸ਼ਰਮ ਦੀਆਂ ਕੰਧਾਂ ਢਾਹ ਗਏ। ਓ ਢੋਲ ਤੇ ਤੂੰਬੀ ਛੱਡ ਨੱਚਦੇ ਨੇ, ਢੋਲ ਤੇ ਤੂੰਬੀ ਛੱਡ ਨੱਚਦੇ ਨੇ, ਨਿੱਤ ਹੁੰਦੀ ਠਾਹ ਠੂਹ ਤੇ ਜਾਗਰਾ ਤੱਤੀਆਂ ਚਾਹਾਂ ਨੇ।
ਉਹ ਪਏ ਕਾਲਜੇ ਫੂਕੇ ਜਾਗਰਾ ਤੱਤੀਆਂ ਚਾਹਾਂ ਨੇ। ਉਹ ਮਾਮੇ ਮਾਸੜ ਚਾਚੇ ਤਾਏ, ਓਏ ਫੁੱਫੜ ਜਿਵੇਂ ਭੇਜ ਤੇ ਚੰਨ ਤੇ, ਅੰਕਲ ਅੰਕਲ ਦੀ ਰੱਟ ਲਾ ਕੇ ਓਏ ਸਾਰੇ ਇੱਕੋ ਰੱਸੇ ਬੰਨ੍ਹ ਤੇ, ਖੀਰ ਪੰਜੀਰੀ ਰਲ ਗੱਡ ਕੀਤੀ ਸੱਭਿਆਚਾਰ ਦੇ ਪਾਸੇ ਪੰਨ ਤੇ। ਉਹ ਪਿੰਡ ਚੋਂ ਮੁੱਕ ਗਏ ਭਾਈਚਾਰੇ ਨੂੰ, ਪਿੰਡ ਚੋਂ ਮੁੱਕ ਗਏ ਭਾਈਚਾਰੇ ਨੂੰ, ਉਹ ਖੜਾ ਰੋਵੇ ਪਾਲੀਆ ਜੂ ਤੇ ਜਾਗਰਾ ਤੱਤੀਆਂ ਚਾਹਾਂ ਨੇ। ਹੋ ਪਏ ਕਾਲਜੇ ਫੂਕੇ ਜਾਗਰਾ ਤੱਤੀਆਂ ਚਾਹਾਂ ਨੇ। ਉਹ ਮੈਂ ਕਿਹਾ ਪਏ ਕਾਲਜੇ ਫੂਕੇ ਜਾਗਰਾ ਤੱਤੀਆਂ ਚਾਹਾਂ ਨੇ। ਧੰਨਵਾਦ ਜੀ।